ਧਰਨੇ ਦੇ ਦੌਰਾਨ ਜਿਹੜੀ ਘਟਨਾ ਵਾਪਰੀ ਹੈ, ਸਾਡੇ ਪੰਜਾਬ ਦੀ ਧੀ ਡੀਐਸਪੀ ਜੋ ਕਿ ਮਹਿਲਾ ਅਫਸਰ ਸੀ ਤੇ ਉਹਦੇ ਵਾਲਾਂ ਨੂੰ ਜਿਹੜਾ ਕਿ ਉਹਦੇ ਜੂੜੇ ਨੂੰ ਕਿਸਾਨਾਂ ਦੇ ਵੱਲੋਂ ਹੱਥ ਪਾਇਆ ਗਿਆ। ਤੇ ਜਦੋਂ ਕਹਿੰਦੇ ਨੇ ਕਿ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਆ ਜਾਵੇ ਤਾਂ ਪੰਜਾਬੀ ਉਦੋਂ ਸਭ ਤੋਂ ਅੱਗੇ ਖੜਦੇ ਨੇ, ਪਰ ਇਹ ਪੰਜਾਬੀ ਕਿੱਥੇ ਸੀ ਜਿਨ੍ਹਾਂ ਨੇ ਇੱਕ ਆਪਣੀ ਹੀ ਧੀ, ਉਹ ਵੀ ਇਸ ਪੰਜਾਬ ਦੇ ਵਿੱਚੋਂ ਕਿਸੇ ਕਿਸਾਨ ਦੀ, ਕਿਸੇ ਬਾਪ ਦੀ ਧੀ ਸੀ, ਜਿੰਨਾ ਜਿਸ ਦੇ ਵਾਲਾਂ ਤੱਕ ਹੱਥ ਪਾ ਲਿਆ ਗਿਆ ਤੇ ਉਹਦੀ ਵਰਦੀ ਨੂੰ ਵੀ ਖਿੱਚ ਧੂ ਕੇ ਜਿਹੜਾ ਕਿ ਉਹਨੂੰ ਧੱਕੇ ਮਾਰੇ ਗਏ। ਬਹੁਤ ਹੀ ਸ਼ਰਮਨਾਕ ਤੇ ਬੇਹੱਦ ਹੀ ਮੰਦਭਾਗੀ ਜਿਹੜੀ ਇਹ ਘਟਨਾ ਹੈ ਕਿ ਤੁਸੀਂ ਬੇਸ਼ੱਕ ਉਹ ਇੱਕ ਅਫਸਰ ਦੇ ਅਹੁਦੇ ਤੇ ਸੀ, ਪਰ ਜਿਹੜੀ ਇਹ ਘਟਨਾ ਹੋਈ ਆ ਬਹੁਤ ਹੀ ਮਾੜੀ ਘਟਨਾ ਤੇ ਨਿੰਦਨਯੋਗ ਘਟਨਾ ਹੈ। ਸਖਤ ਨਿੰਦਿਆ ਦੇ ਵਿੱਚ ਏਵਨ ਪੰਜਾਬੀ ਇਸ ਚੀਜ਼ ਦੀ ਨਿੰਦਿਆ ਕਰਦਾ ਹੈ। ਪਰ ਨਾਲ ਜੇਕਰ ਅਸੀਂ ਗੱਲ ਕਰਦੇ ਹਾਂ, ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜੋ ਪੱਪੂ ਪੰਕਜ ਸੀ ਉਸ ਦੀ ਦੁਕਾਨ ਦੇ ਵਿੱਚੋਂ ਜਿਹੜੀ ਟਰਾਲੀਆਂ ਦੇ ਪੁਰਜੇ ਮਿਲੇ ਸੀ ਜਾਂ ਟਰਾਲੀਆਂ ਦਾ ਕੁਝ ਕੁ ਸਮਾਨ ਮਿਲਿਆ ਸੀ, ਉਹਦੀ ਐਫ ਆਈ ਆਰ ਨੂੰ ਲੈ ਕੇ ਜਿਹੜਾ ਧਰਨਾ ਉੱਥੇ ਚੱਲ ਰਿਹਾ ਸੀ ਉਸ ਸਮੇਂ ਉਸ ਸਮੇਂ ਤੋਂ ਬਾਅਦ ਜਦ ਇਹ ਗੱਲਬਾਤ ਹੁੰਦੀ ਹੈ ਤਾਂ ਪੂਰਾ ਇਹ ਜਿਹੜਾ ਇੱਕ ਧਰਨੇ ਦੇ ਰੂਪ ਦੇ ਵਿੱਚ ਜਿਹੜੀ ਇਹ ਘਟਨਾ ਪੂਰੀ ਵਾਪਰ ਜਾਂਦੀ ਹੈ, ਜਦੋਂ ਡੀਐਸਪੀ ਦੇ ਨਾਲ ਵੀ ਧੱਕਾ ਮੁੱਕੀ ਜਿਹੜੀ ਸ਼ਰੇਆਮ ਕੀਤੀ ਜਾਂਦੀ ਹੈ। ਸੋ ਇਸ ਦੇ ਨਾਲ ਹੀ ਸਾਡੇ ਨਾਲ ਕਾਲਰ ਜੁੜ ਚੁੱਕੇ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, aone punjabi tv ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ
ਹੈਲੋ, ਸਤਿ ਸ੍ਰੀ ਅਕਾਲ ਜੀ। ਸਰ ਗੱਲ ਇਹ ਹੈ ਮੈਡਮ ਵੀ ਜਿਹੜੇ ਕਿਸਾਨ ਨੇ ਨਾ, ਕਿਸਾਨਾਂ ਦੀ ਲੜਾਈ ਆਪ ਇੱਕ ਤਾਂ ਹੁੰਦੀ ਹੈ ਕਿਸਾਨਾਂ ਦੇ ਹੱਕ ਪਿੱਛੇ ਲੜਾਈ ਕਰਨੀ, ਇੱਕ ਇਹਨਾਂ ਦੇ ਆਪਸੀ ਲੜਾਈ ਹੈ ਜਿਹੜੀ ਉਹ ਅੱਜ ਦੀ ਨਹੀਂ।
ਜੀ। ਹੂੰ ਜੀ ਹੂੰ
ਇਹ ਮੈਂ ਤੁਹਾਨੂੰ ਦੱਸਦਾ ਵੀ ਇੱਕ ਪੁਰਾਣੇ ਸਮੇਂ ਦੀ ਚਾਲੀ ਸਾਲ ਦੀ ਗੱਲ ਹੈ ਕਿ ਇੱਥੇ ਬੀ ਡੀ ਪਾਂਡੇ ਹੁੰਦੇ ਸੀ ਸਾਡੇ ਮਾਨਯੋਗ ਗਵਰਨਰ, ਉਹਨਾਂ ਦਾ ਘਿਰਾਓ ਕੀਤਾ ਸੀਗਾ, ਜਿਹਦੇ ਵਿੱਚ ਜਿਨ੍ਹਾਂ ਦੀ ਮਤਲਬ ਕਿਸਾਨ ਯੂਨੀਅਨਾਂ ਦੀ ਨੁਮਾਇੰਦਗੀ ਕਰਦੇ ਸੀਗੇ ਮਹਿੰਦਰ ਸਿੰਘ ਟਿਕੈਤ, ਆਪਣੇ ਰਕੇਸ਼ ਟਿਕੈਤ ਦੇ ਫਾਦਰ ਸਾਹਿਬ, ਇੱਕ ਸੀ ਭੁਪਿੰਦਰ ਸਿੰਘ ਮਾਨ।
ਹੂੰ ਜੀ ਹੂੰ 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 ਹੂੰ
ਉਦੋਂ ਵੀ ਮਤਲਬ ਇਹਨਾਂ ਦੀ ਜਿਹੜਾ ਆਪਸੀ ਵਿਕਣ ਦੇ ਦੋਸ਼ ਸੀ ਕਿਸਾਨ ਲੀਡਰਾਂ ਦੇ ਉੱਤੇ ਇਹ ਲੱਗੇ ਸੀਗੇ।
ਜੀ ਹੂੰ
ਇਸ ਕਰਕੇ ਇਹ ਹੁਣ ਵੀ ਇਸ ਤਰ੍ਹਾਂ ਦੀ ਗੱਲ ਹੋ ਗਈ, ਕਿਉਂਕਿ ਡੱਲੇਵਾਲ ਸਾਹਿਬ ਤੇ ਉਗਰਾਹਾਂ ਸਾਹਿਬ ਇੱਕ ਦੂਜੇ ਦੇ ਬਿਲਕੁਲ ਸਾਹਮਣੇ ਹੋ ਗਏ। ਇਸ ਕਰਕੇ ਇੱਕ ਦੂਜੇ ਨੂੰ ਮਤਲਬ ਦੋਸ਼ੀ ਇੱਕ ਦੂਜੇ ਦੇ ਉੱਤੇ ਇਹ ਕਟਾਕਸ਼ ਕਰਨ ਦੇ ਤੇ ਮਤਲਬ ਆਰੋਪ ਲਾਉਣ ਦੇ ਜਿਹੜੇ ਇਹ ਕਾਰਵਾਈਆਂ ਇਹ ਕਰੀ ਜਾਂਦੇ ਨੇ। ਇਸ ਕਰਕੇ ਮਤਲਬ ਲੋਕਾਂ ਨੂੰ ਕਾਫੀ ਦੇਰ ਤੋਂ ਇਹਨਾਂ ਦੀਆਂ ਜਿਹੜੀਆਂ ਕਾਰਵਾਈਆਂ ਸੀ ਉਹ ਸ਼ੱਕੀ ਲੱਗਦੀਆਂ ਸੀਗੀਆਂ।
ਹੂੰ
ਉਹ ਜਿਹੜੇ ਸ਼ੱਕ ਨੇ ਹੁਣ ਇਹਨਾਂ ਨੇ ਆਪ ਹੀ ਪ੍ਰੈਸ ਦੇ ਵਿੱਚ ਆ ਕੇ ਨੰਗੇ ਕਰਤੇ, ਕਿਉਂਕਿ ਇਹਨਾਂ ਨੂੰ ਕੋਈ ਵੱਡੀ ਪਾਰਟੀ ਹੈ ਜਿਹੜੀ ਉਹ ਮਤਲਬ ਉਂਗਲ ਲਾ ਰਹੀ ਹੈ, ਉਹ ਇਹਨਾਂ ਨੂੰ ਚੱਕ ਰਹੀ ਹੈ, ਉਹ ਇਹਨਾਂ ਨੂੰ ਘੋਲ ਕਰਨ ਵਾਸਤੇ ਤਿਆਰ ਕਰਦੀ ਹੈ।
ਹੂੰ
ਮਤਲਬ ਇਸ ਕਰਕੇ ਜਿਹੜੇ ਦੂਜੇ ਕਿਸਾਨ ਨੇ ਡਾਂਗਾਂ ਉਹਨਾਂ ਦੇ ਉੱਤੇ ਪੈ ਜਾਂਦੀਆਂ ਨੇ, ਤੇ ਕਿਸਾਨਾਂ ਦੀ ਲੀਡਰ ਹੋਣ ਦੇ ਨਾਤੇ ਚਾਹੇ ਡੱਲੇਵਾਲ ਸਾਹਿਬ ਨੇ, ਚਾਹੇ ਉਗਰਾਹਾਂ ਸਾਹਿਬ ਨੇ, ਚਾਹੇ ਟਿਕੈਤ ਸਾਹਿਬ ਨੇ, ਚਾਹੇ ਹੋਰ ਸਾਹਿਬ ਨੇ, ਚਾਹੇ ਕਿੰਨੇ ਵੀ ਸਾਹਿਬ ਨੇ, ਮਤਲਬ ਸਾਰੇ ਇਹ ਹੁਣ ਸਾਰੇ ਇੱਕ ਦੂਜੇ ਦੇ ਪਰਦੇ ਦੱਸਣਗੇ।
ਹੂੰ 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 ਪਰ ਰਜਿੰਦਰ ਜੀ, ਜੇਕਰ ਗੱਲ ਕਰਦੇ ਆ ਰਾਜਨੀਤੀ ਦੀ, ਰਾਜਨੀਤੀ ਦੇ ਵਾਂਗੂ ਪੋਲੀਟੀਕਲ ਲੀਡਰਾਂ ਦੇ ਵਾਂਗੂ ਆਪਸ ਦੇ ਵਿੱਚ ਕਿਸਾਨ ਯੂਨੀਅਨ ਵਾਲੇ ਵੀ ਧੜੇ ਬਣ ਕੇ ਇੱਕ ਆਪਸ ਦੇ ਵਿੱਚ ਭਿੜਦੇ ਨੇ, ਕਹਿੰਦੇ ਘਰ ਦਾ ਭੇਤੀ ਲੰਕਾ ਢਾਏ। ਜਗਜੀਤ ਸਿੰਘ ਡੱਲੇਵਾਲ ਨੇ ਉਗਰਾਹਾਂ ਨੂੰ ਜੀ
ਹਾਂਜੀ, ਇਹ ਲੰਕਾ ਢਾਉਣ ਨਾਲ ਕਿਸਾਨ ਮਤਲਬ ਕਿਸਾਨ ਜਿਹੜਾ ਕਿੱਤਾ ਹੈ ਜਾਂ ਕਿਸਾਨਾਂ ਦਾ ਇੱਕ ਹੈ, ਉਹ ਬਦਨਾਮ ਹੋਣ ਦੀ ਕਗਾਰ ਤੇ ਲਿਆਤਾ ਇਹਨਾਂ ਨੇ।
ਜੀ ਹੂੰ ਜੀ
ਮਤਲਬ ਇਹਨਾਂ ਨੂੰ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰਕੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ।
ਹੂੰ
ਗੱਲ ਕਰ ਲੋਕਾਂ ਨੂੰ ਤਾਂ ਕਾਫੀ ਦੇਰ ਤੋਂ ਪਹਿਲਾਂ ਦਾ ਹੀ ਇਹਨਾਂ ਦਾ ਪਤਾ ਹੈਗਾ ਵੀ ਇਹ ਕਿਹਦੇ ਮਤਲਬ ਪਿਛਲੱਗੂ ਬਣ ਕੇ ਕੰਮ ਕਰਦੇ ਨੇ, ਰੋਜ਼ ਇਹ ਕਾਲਾਂ ਦੀ ਨੇ।
ਜੀ ਹੂੰ ਹੂੰ
ਇਸ ਕਰਕੇ ਮਤਲਬ ਇਹਨਾਂ ਨੇ ਜਿਹੜੇ ਆਪਦਾ ਜਿਵੇਂ ਕਹਿੰਦੇ ਨੇ ਵੀ ਆਪਦਾ ਪੇਟ ਆਪ ਹੀ ਨੰਗਾ ਕਰ ਲਿਆ।
ਜੀ
ਇਸ ਕਰਕੇ ਮਤਲਬ ਕਿਸਾਨਾਂ ਦੇ ਵਿੱਚ ਇਹਨਾਂ ਲੀਡਰਾਂ ਦੀ ਜਿਹੜੀ ਇਹ ਇਮੇਜ ਹੈ ਉਹ ਕਾਫੀ ਧੂਮਲ ਹੋ ਰਹੀ ਹੈ।
ਜੀ ਜੀ ਬਿਲਕੁਲ। ਪਰ ਜੇਕਰ ਉੱਥੇ ਹੀ ਅਸੀਂ ਗੱਲ ਕਰਦੇ ਹਾਂ, ਜਦੋਂ ਅਸੀਂ ਕਿਸੇ ਤੇ ਵਿਸ਼ਵਾਸ ਕਰਕੇ ਜਗਜੀਤ ਸਿੰਘ ਡੱਲੇਵਾਲ ਜਿਵੇਂ ਕਿ ਮਰਨ ਵਰਤ ਤੇ ਬੈਠੇ ਹੋਏ ਸੀ, ਸਾਡਾ ਪੂਰਾ ਪੰਜਾਬ ਗਲੀ ਦਾ ਇੱਕ ਬੱਚਾ ਬੱਚਾ ਉਹਨਾਂ ਦੇ ਲਈ ਅਰਦਾਸ ਕਰਦਾ ਸੀ ਤੇ ਉਹਨਾਂ ਦੇ ਹੱਕ ਦੇ ਵਿੱਚ ਜਾ ਕੇ ਖੜਿਆ ਸੀ, ਪਰ ਉੱਥੇ ਕਈ ਕਿਸਾਨ ਆਗੂ ਅਜਿਹੇ ਸੀ ਜਿਨ੍ਹਾਂ ਨੇ ਡੱਲੇਵਾਲ ਸਾਹਿਬ ਦੇ ਖਿਲਾਫ ਬਿਆਨਬਾਜ਼ੀ ਵੀ ਕੀਤੀ ਸੀ। ਦੇਖੋ, ਅਸੀਂ ਪੱਖ ਕਿਸੇ ਦਾ ਨਹੀਂ ਪੂਰਦੇ, ਪਰ ਜੇਕਰ ਗੱਲ ਕਰਦੇ ਹਾਂ ਜਿਵੇਂ ਅਲੱਗ-ਅਲੱਗ ਧੜੇ ਬਣ ਗਏ ਨੇ, ਪਰ ਪੰਜਾਬ ਦਾ ਕਿਸਾਨ ਤਾਂ ਕਿਸਾਨ ਹੀ ਹੈ, ਹਰ ਇੱਕ ਨੇ ਖੇਤਾਂ ਦੇ ਵਿੱਚ ਹੀ ਵਾਹੀ ਕਰਨੀ ਹੈ, ਚਾਹੇ ਉਹ ਛੋਟੀ ਕਿਸਾਨੀ ਦਾ ਮਾਲਕ ਹੈ ਚਾਹੇ ਵੱਡੀ ਦਾ। ਇਹਨਾਂ ਨੂੰ ਇਕਜੁੱਟ ਹੋ ਕੇ ਸਰਕਾਰ ਦੇ ਸਾਹਮਣੇ ਆਉਣਾ ਚਾਹੀਦਾ ਸੀ, ਨਾ ਕਿ ਇਹ ਤਾਂ ਪੋਲੀਟੀਕਲ ਪਾਰਟੀਆਂ ਦੇ ਵਾਂਗੂ ਇੱਕ ਅਲੱਗ-ਅਲੱਗ ਆਪਣੇ ਧੜੇ ਬਣਾ ਕੇ ਬੈਠ ਗਏ ਨੇ।
ਹਾਂਜੀ, ਫਿਰ ਉਹ ਗੱਲ ਤਾਂ ਉਹੀ ਕਰੀ ਜਾਂਦੇ ਆ ਨਾ ਜੀ। ਮਤਲਬ ਇਹਨਾਂ ਦਾ ਅੱਜ ਤੋਂ ਚਾਲੀ ਸਾਲ ਦਾ ਇਤਿਹਾਸ ਇਹਨਾਂ ਦਾ ਇਹ ਹੋ ਗਿਆ ਵੀ ਜਿਹੜੇ ਕਿਸਾਨ ਯੂਨੀਅਨਾਂ ਦੇ ਲੀਡਰ ਨੇ ਇਹ ਸੈਂਟਰ ਸਰਕਾਰਾਂ ਦੇ ਪਿੱਛੇ ਲੱਗ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਜਿਹਦੇ ਕਰਕੇ ਫਿਰ ਇਕੱਠਾਂ ਦੇ ਵਿੱਚ ਕੁਝ ਲੋਕ ਸੁਸਾਈਡ ਕਰ ਜਾਂਦੇ ਨੇ, ਕੋਈ ਮਰ ਜਾਂਦੇ ਨੇ, ਕੋਈ ਹੋਰ ਮਤਲਬ ਇਸ ਤਰ੍ਹਾਂ।
ਹੂੰ
ਫਿਰ ਉਹਨਾਂ ਦੇ ਉੱਤੇ ਇਹ ਫੰਡ ਇਕੱਠਾ ਕਰਕੇ ਤੇ ਉਹਨਾਂ ਦੇ ਨਾਂ ਦੇ ਉੱਤੇ ਆਪਣੀ ਰਾਜਨੀਤੀ ਹੈ ਜਿਹੜੀ ਉਹ ਚਮਕਾਉਣ ਦੇ ਵਿੱਚ ਇੱਕ ਪਲ ਵੀ ਇਹ ਪਿੱਛੇ ਨਹੀਂ ਹਟਦੇ।
ਹੂੰ ਜੀ
ਇਹ ਪੰਜਾਹ ਸਾਲ ਦੇ ਦੇਖਦੇ ਆਉਂਦੇ ਆ, ਉਹੀ ਮਤਲਬ ਵਰਤਾਰਾ ਜਿਹੜਾ ਚੱਲ ਰਿਹਾ।
ਹੂੰ ਜੀ। ਜੇਕਰ ਗੱਲ ਕਰਦੇ ਹਾਂ ਅਸੀਂ ਸਾਡੇ ਐਨ ਆਰ ਆਈ ਵੀਰਾਂ ਦੀ, ਜੋ ਕਿ ਕਿਸੇ ਲੀਡਰ ਦੇ ਥਰੂ ਹੀ, ਕਿਸਾਨ ਲੀਡਰ ਦੇ ਥਰੂ ਜਾਂ ਪ੍ਰਧਾਨ ਦੇ ਥਰੂ ਜਿਹੜਾ ਆਪਣਾ ਡੋਨੇਸ਼ਨ ਹੈ, ਦਸਵਾਂ ਦਸੌਂਜ ਹੈ, ਕਿਸਾਨੀ ਦੇ ਨਾਂ ਤੇ ਮਦਦ ਦੀ ਤੌਰ ਤੇ ਇਹਨਾਂ ਤੱਕ ਜ਼ਰੂਰ ਪਹੁੰਚਾਉਂਦੇ ਨੇ।
ਹੁਣ ਤੁਸੀਂ
ਜੇ ਇਹਨਾਂ ਦੇ ਇਹੀ ਹਾਲਾਤ ਰਹੇ ਤਾਂ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਕੋਈ ਆਪਣੀ ਬਾਂਹ ਫੜਾਏਗਾ।
ਦੇਖੋ ਜੀ, ਲੋਕ ਲੋਕ ਫੇਰ ਵੀ ਭਾਵੁਕ ਹੁੰਦੇ ਨੇ, ਲੋਕ ਭੋਲੇ ਹੁੰਦੇ ਨੇ, ਲੋਕ ਚਲਾਕ ਲੋਕਾਂ ਦੀਆਂ ਗੱਲਾਂ ਦੇ ਵਿੱਚ ਜ਼ਰੂਰ ਆ ਜਾਂਦੇ ਨੇ, ਕਿਉਂਕਿ ਇਹਨਾਂ ਨੇ ਤੁਸੀਂ ਲਾਓ ਪਹਿਲਾਂ ਤਾਂ ਵੱਡੇ ਲੀਡਰਾਂ ਨੇ ਜਿਹੜਾ ਆਪਣਾ ਧਰਨੇ ਦਿੱਤੇ ਇਹ ਬਾਰਡਰਾਂ ਤੇ, ਇਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉੱਥੇ ਇਹ ਇਹਨਾਂ ਨੇ ਸੌਦੇ ਕਰ ਲਏ।
ਹੂੰ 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 ਜੀ
ਉਸ ਤੋਂ ਬਾਅਦ ਕੀ ਲੋਕਾਂ ਦੀਆਂ ਟਰਾਲੀਆਂ ਚੋਰੀ ਹੋ ਗਈਆਂ।
ਹੂੰ ਹੂੰ
ਲੋਕਾਂ ਦੀਆਂ ਟਰਾਲੀਆਂ ਚੋਰੀ ਹੋਣ ਦੇ ਜਦੋਂ ਚੋਰਾਂ ਦਾ ਪਤਾ ਲੱਗ ਗਿਆ ਤਾਂ ਕਿਸਾਨਾਂ ਨੂੰ ਫੇਰ ਧਰਨੇ ਮੁਜ਼ਾਹਰੇ ਲਾਉਣੇ ਪਏ, ਉੱਥੇ ਫੇਰ ਪੁਲਿਸ ਦੀਆਂ ਡਾਂਗਾਂ ਕਿਸਾਨਾਂ ਦੇ ਉੱਤੇ ਫਿਰਨ ਲੱਗ ਗਈਆਂ ਤੇ ਲੀਡਰ ਆਪਦਾ ਸਾਈਡਾਂ ਤੇ ਬੈਠ ਕੇ ਲੀਡਰੀ ਕਰਦੇ ਰਹਿੰਦੇ ਨੇ।
ਹੂੰ
ਸਾਨੂੰ ਇਹਨਾਂ ਦੀਆਂ ਜਿਹੜੀਆਂ ਚਾਲਾਂ ਨੇ ਉਹ ਸਮਝਣੀਆਂ ਚਾਹੀਦੀਆਂ ਨੇ ਜਿੰਨਾ ਚਿਰ ਅਸੀਂ ਇਹਨਾਂ ਦੀਆਂ, ਕਿਉਂਕਿ ਕਿਸਾਨ ਯੂਨੀਅਨ ਵੀ ਇੱਕ ਮਤਲਬ ਰਾਜਨੀਤਿਕ ਲੀਡਰਾਂ ਦੀ ਤਰ੍ਹਾਂ ਹੀ ਤਿਕੜਮਬਾਜ਼ੀਆਂ ਖੇਡਣ ਲੱਗੇ।
ਜੀ ਜੀ ਹੂੰ
ਇਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਪੈਣਾ।
ਜੀ ਬਿਲਕੁਲ। ਪਰ ਜੇਕਰ ਗੱਲ ਕਰਦੇ ਹਾਂ ਡੀਐਸਪੀ ਮਨਦੀਪ ਕੌਰ ਦੀ, ਤਾਂ ਤੁਸੀਂ ਇਸ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ? ਪੰਜਾਬ ਦੀ ਧੀ ਹੈ, ਤੁਹਾਡਾ ਨਾਮ ਰੌਸ਼ਨ ਕੀਤਾ ਹੈ, ਇੱਕ ਵੱਡੇ ਅਹੁਦੇ ਦੇ ਉੱਪਰ ਉਹ ਬੈਠੇ ਨੇ ਤੇ ਔਰਤਾਂ ਨੂੰ ਸਾਡਾ ਪੰਜਾਬ ਹੈ ਜਿਹੜਾ ਉਹ ਸ਼ੁਰੂ ਤੋਂ ਹੀ ਬੜੀ ਇੱਜ਼ਤ ਦੇ ਨਾਲ ਸੰਬੋਧਨ ਕਰਦਾ ਆਇਆ ਹੈ, ਤੇ ਜਦੋਂ ਉਸ ਧੀ ਦੇ ਵਾਲਾਂ ਨੂੰ ਹੱਥ ਪਾਇਆ ਗਿਆ ਤਾਂ ਉਸ ਦੇ ਬਾਰੇ ਜਿਹੜਾ ਤੁਹਾਡਾ ਕੀ ਕਹਿਣਾ ਹੈ ਵੀ ਉਸ ਨੂੰ ਗਲਤ ਕੀਤਾ ਗਿਆ ਜਾਂ ਫਿਰ ਉਹਨਾਂ ਨੇ ਕਿਸਾਨ ਆਗੂਆਂ ਨੇ ਸਹੀ ਕੀਤਾ?
ਦੇਖੋ, ਗੱਲ ਇਹ ਹੈ ਨਾ ਜੀ, ਇਹ ਥੋੜਾ ਜਿਹਾ ਇਸ ਤਰ੍ਹਾਂ ਦੇਖਣਾ ਪਊ ਮੈਡਮ ਵੀ ਉੱਥੇ ਜਿਹੜਾ ਇਹ ਕੰਮ ਹੋਇਆ, ਹੋਇਆ ਕਿਉਂ?
ਹੂੰ ਜੀ
ਕਿਉਂਕਿ ਕੁਝ ਲੋਕਾਂ ਨੂੰ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ, ਚਾਹੇ ਰਾਜ ਕਰਦੀਆਂ ਪਾਰਟੀਆਂ ਨੇ, ਚਾਹੇ ਵੱਡੀਆਂ ਪਾਰਟੀਆਂ ਨੇ, ਜਦੋਂ ਉਹਨਾਂ ਦੀ ਉਹਨਾਂ ਨੂੰ ਸ਼ਹਿ ਹੋ ਜਾਂਦੀ ਹੈ ਤਾਂ ਉਹਨਾਂ ਨੇ ਟਰਾਲੀਆਂ ਚੋਰੀ ਕਰ ਲਈਆਂ।
ਹੂੰ ਜੀ
ਟਰਾਲੀ ਚੋਰੀ ਕਰਕੇ ਮਤਲਬ ਉਹ ਟਰਾਲੀਆਂ ਦੇ ਜਿਹੜੇ ਪੋਰਸ਼ਨ ਜੇ ਸੀਗੇ ਉਹ ਅੱਡੋ ਅੱਡੀ ਖੰਡਿਆਤੇ।
ਹੂੰ ਜੀ
ਕਿਸਾਨ ਯੂਨੀਅਨਾਂ ਜਿਹੜੀਆਂ ਦੂਸਰੀਆਂ ਨੇ ਇਹਨਾਂ ਤੋਂ ਬਿਨਾਂ, ਇੱਕ ਕਿਸਾਨ ਯੂਨੀਅਨ ਆਜ਼ਾਦ ਹੈ, ਇੱਕ ਕਿਸਾਨ ਯੂਨੀਅਨ ਹੋਰ ਹੈ ਕ੍ਰਾਂਤੀਕਾਰੀ ਹੈ।
ਹੂੰ ਹੂੰ
ਇਹਨਾਂ ਨੇ ਇੱਕ ਕਮੇਟੀ ਦਾ ਪੈਨਲ ਬਣਾਤਾ ਉਹਦਾ, ਉਹਨਾਂ ਨੇ ਸਾਰੀ ਖੋਜ ਕਰਕੇ ਪਤਾ ਕਰ ਲਿਆ ਵੀ ਆਹ ਦੁਕਾਨਾਂ ਦੇ ਵਿੱਚ ਉਹ ਟਰਾਲੀਆਂ ਦੇ ਜਿਹੜੇ ਭਾਗ ਨੇਗੇ ਉਹ ਨੇਗੇ।
ਹੂੰ ਹੂੰ
ਉਸ ਤਰ੍ਹਾਂ ਜਦੋਂ ਪੁਲਿਸ ਦੇ ਵਿੱਚ ਜਾ ਕੇ ਬਾਈ ਤਰੀਕ ਨੂੰ ਐਫ ਆਈ ਆਰ ਦਰਜ ਕਰਾਈ, ਬਾਈ ਅੱਠ ਨੂੰ, ਉਹ ਮਤਲਬ ਉਹ ਤਾਂ ਜਿਹੜੇ ਉੱਥੇ ਮੈਡਮ ਸੀਗੇ ਨਾਭਾ ਦੇ ਨਗਰ ਕੌਂਸਲ ਪ੍ਰਧਾਨ ਕਹਿ ਲਈਏ, ਮੈਡਮ ਸੁਜਾਤਾ ਆਹੂਜਾ, ਤੇ ਉਹਨਾਂ ਦੇ ਘਰ ਵਾਲੇ ਨੇ ਇਹ ਪੱਪੂ ਯਾਦਵ ਮਨੀਸ਼ ਕੁਮਾਰ, ਉਹਨਾਂ ਦੇ ਨਾਂ ਦੇ ਉੱਤੇ ਮਤਲਬ ਉਹਨਾਂ ਦੀ ਜਗ੍ਹਾ ਦੇ ਉੱਤੇ ਤਾਂ ਐਫ ਆਈ ਆਰਾਂ ਦਰਜ ਕਰਾਤੀਆਂ।
ਹੂੰ ਹੂੰ ਹਾਂਜੀ ਹੂੰ
ਜਦੋਂ ਐਫ ਆਈ ਆਰ ਦਰਜ ਹੋ ਗਈ ਮੈਡਮ, ਫਿਰ ਪੁਲਿਸ ਦਾ ਰੋਲ ਹੈ ਜਿਹੜਾ ਉਹ ਖਤਮ ਹੋ ਜਾਂਦਾ।
ਜੀ
ਜਦੋਂ ਐਫ ਆਈ ਆਰ ਦਰਜ ਹੋ ਗਈ ਤਾਂ ਉਸ ਬੰਦੇ ਨੇ ਮਾਨਯੋਗ ਕੋਰਟਾਂ ਦੇ ਵਿੱਚ ਪਹੁੰਚ ਕੇ ਆਪਣੀ ਬੇਲ ਲੈ ਲਈ। ਜਦੋਂ ਬੇਲ ਲੈ ਲਈ ਫਿਰ ਉਸ ਬੰਦੇ ਨੂੰ ਦੁਬਾਰੇ ਕੋਰਟ ਅਰੈਸਟ ਨਹੀਂ, ਇਹ ਪੁਲਿਸ ਅਰੈਸਟ ਨਹੀਂ ਕਰ ਸਕਦੀ।
ਜੀ
ਇਸ ਕਰਕੇ ਮਤਲਬ ਰਫੜ ਇੱਥੋਂ ਪਿਆ। ਜਦੋਂ ਕਿ ਐਫ ਆਈ ਆਰ ਦਰਜ ਹੋ ਗਈ, ਜ਼ਮਾਨਤ ਹੋ ਗਈ, ਕੇਸ ਚੱਲੂਗਾ।
ਜੀ ਹੂੰ
ਮਤਲਬ ਇਹ ਕਹਿੰਦੇ ਵੀ ਉਹਨਾਂ ਦੇ ਉੱਤੇ ਧਾਰਾਵਾਂ ਨੇ ਜਿਹੜੀਆਂ ਉਹ ਨਰਮ ਲਾਈਆਂ ਨੇ, ਤਿੰਨ ਸੌ ਤਿੰਨ ਦੀ, ਬੀ ਐਸ ਐਨ, ਇਸ ਤਰ੍ਹਾਂ ਦੀਆਂ ਧਾਰਾਵਾਂ ਨੇ ਜਿਹੜੀਆਂ ਲਾਈਆਂ ਨੇ ਵੀ ਇਹ ਨਰਮ ਨੇ, ਇਹ ਬੇਲੇਬਲ ਨੇ।
ਜੀ ਹੂੰ
ਅਨਬੇਲੇਬਲ ਅਫੈਂਸ ਬਣਾ ਕੇ ਇਹਨੂੰ ਉਹਨਾਂ ਨੂੰ ਅੰਦਰ ਦਬਾਉਣ ਦੀ ਜਿਹੜੀ ਮੰਗ ਸੀਗੀ ਕਿਸਾਨ ਯੂਨੀਅਨ ਦੀ, ਇਸ ਕਰਕੇ ਇਹਨਾਂ ਨੇ ਧਰਨਾ ਲਾਇਆ ਸੀਗਾ।
ਹੂੰ
ਧਰਨੇ ਦੇ ਵਿੱਚੋਂ ਮੈਡਮ ਆਏ, ਮੈਡਮ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦਾ ਘਿਰਾਓ ਕੀਤਾ ਗਿਆ। ਟਰਾਲੀਆਂ ਦੇ ਟਰੈਕਟਰ ਉਹਨਾਂ ਦੀ ਜੀਪ ਦੇ ਮੂਹਰੇ ਕੁਛ ਕਿਸਾਨ ਬੀਬੀਆਂ ਸੀ ਜਿਹੜੀਆਂ ਉਹ ਵੀ ਪੈ ਗਈਆਂ। ਮਤਲਬ ਹੁਣ ਆਰੋਪ ਪ੍ਰਤੀ ਆਰੋਪ ਚੱਲ ਪਏ ਵੀ ਮੈਡਮ ਤਾਂ ਕਹਿੰਦੀ ਹੈ ਵੀ ਮੇਰੇ ਜੂੜਾ, ਮੇਰੀ ਵਰਦੀ ਦੀ ਖਿੱਚ ਤੂੰ ਤੇ ਸਰਕਾਰੀ ਕੰਮਕਾਜ ਦੇ ਵਿੱਚ ਮਤਲਬ ਉਹ ਪਾਇਆ, ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਹੈ।
ਵਿਘਨ ਪਾਇਆ। ਹੂੰ
ਦੂਜੇ ਪਾਸੇ ਕਿਸਾਨ ਕਹਿੰਦੇ ਨੇ ਵੀ ਸਾਡੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਸਾਡੀਆਂ ਧੀਆਂ ਭੈਣਾਂ ਲੜਕੀਆਂ ਸੀ ਜਿਹੜੀਆਂ ਕਿਸਾਨ, ਉਹਨਾਂ ਦੀਆਂ ਗੁੱਤਾਂ ਖਿੱਚੀਆਂ ਗਈਆਂ, ਚੁੰਨੀਆਂ ਪਾੜੀਆਂ ਗਈਆਂ, ਮਤਲਬ ਕਿਸ ਤਰ੍ਹਾਂ ਦੇ ਉਹ ਕੱਪੜੇ ਪਾੜੇ, ਪੱਗਾਂ ਉਤਾਰੀਆਂ। ਇਹ ਇੱਕ ਮੈਟਰ ਬਣ ਗਿਆ। ਮਤਲਬ ਹੋਰ ਦੇਖੋ ਗੱਲ ਚੱਲੀ ਕਿੱਥੋਂ ਹੈ, ਮੈਟਰ ਕੁਝ ਹੋਰ ਬਣ ਗਿਆ।
ਹੂੰ
ਇਹਨੂੰ ਮਤਲਬ ਪੁਲਿਸ ਵਾਲੇ ਤਾਂ ਪੁਲਸੀਆ ਹਿਸਾਬ ਨਾਲ ਨਜਿੱਠਣਾ ਚਾਹੁੰਦੇ ਨੇ। ਕਿਸਾਨ ਇਹਨੂੰ ਧਾਰਮਿਕ ਮਸਲੇ ਵਾਲੇ ਪਾਸੇ ਗੱਲ ਨੂੰ ਲਿਜਾਣ ਦੀ ਕੋਸ਼ਿਸ਼ ਕਰਨੇ, ਇਹਦੇ ਕਰਕੇ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਇਹ ਪੰਜਾਬ ਦੇ ਵਿੱਚ ਲਾਬੂ ਲਾਉਣ ਦਾ ਕੰਮ ਕਰਦੀਆਂ ਨੇ।
ਜੀ ਜੀ ਰਜਿੰਦਰ ਜੀ, ਇੱਕ ਵੱਡੀ ਅਪਡੇਟ ਆ ਰਹੀ ਹੈ। ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੁਲਾਕਾਤ ਕਰਨ ਦੇ ਲਈ ਰਵਾਨਾ ਹੋ ਚੁੱਕੇ ਨੇ।
ਦੇਖੋ ਜੀ, ਗੱਲ ਇਹ ਹੈ ਵੀ ਇਹਦੇ ਵਿੱਚ ਬਾਬਾ ਜੀ ਅੱਜ ਉੱਥੇ ਇੱਕ ਕੋਈ ਪਿੰਡ ਹੈਗਾ, ਜੇਲ੍ਹ ਦੇ ਨਾਲ ਹੀ ਲਵੇ ਪਿੰਡ ਹੈ, ਬੌਨ ਪਿੰਡ ਪਤਾ, ਉਸ ਪਿੰਡ ਦੇ ਵਿੱਚ ਇੱਕ ਨਵਾਂ ਸਤਸੰਗ ਘਰ ਹੈ, ਉਹਦੇ ਉੱਤੇ ਉੱਥੇ ਇੱਕ ਹੈਲੀਪੈਡ ਬਣਾਈ ਗਈ ਹੈ।
ਹੂੰ ਜੀ ਹੂੰ ਹੂੰ
ਉਹ ਹੈਲੀਪੈਡ ਦੇ ਉੱਤੇ ਬਾਬਾ ਜੀ ਦਾ ਹੈਲੀਕਾਪਟਰ ਉਤਰੂਗਾ। ਕਿਆਸ ਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਵੀ ਉੱਥੋਂ ਉਹ ਮਜੀਠੀਆ ਸਾਹਿਬ ਦੇ ਨਾਲ ਵੀ ਮੁਲਾਕਾਤ ਕਰਨਗੇ।
ਮੁਲਾਕਾਤ ਕਰ ਸਕਦੇ ਨੇ।
ਨਾ ਹਾਂ, ਮੁਲਾਕਾਤ ਕਰ ਸਕਦੇ ਨੇ। ਗੱਲ ਕਰ ਆਪਣਾ ਚੈਨਲ ਜਾਂ ਕੋਈ ਹੋਰ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦਾ।
ਹੂੰ
ਇੱਕ ਦੂਜੇ ਦੀਆਂ ਗੱਲਾਂ ਤੋਂ ਮਤਲਬ ਜਿਹੜਾ ਉਹ ਲੋਕਾਂ ਦੇ ਵਿੱਚ ਇਹ ਮਾਹੌਲ ਹੈ ਵੀ ਅੱਜ ਕੋਈ ਇਹਨਾਂ ਦੀ ਮੁਲਾਕਾਤ ਹੈਗੀ ਹੈ, ਇਸੇ ਵਾਸਤੇ ਹੀ।
ਪਰ ਜੇਕਰ ਗੱਲ ਕਰੀਏ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ, ਅਕਸਰ ਹੀ ਅਕਾਲੀ ਦਲ ਦੇ ਨਾਲ ਇਹਨਾਂ ਦੇ ਬਹੁਤ ਹੀ ਚੰਗੇ ਸੰਬੰਧ ਰਹੇ ਨੇ ਤੇ ਹਰ ਇੱਕ ਜੇਕਰ ਕਿਸੇ ਪੋਲੀਟੀਕਲ ਦੇ ਜਾਂ ਕਿਤੇ ਵੀ ਕੋਈ ਮਾੜਾ ਵਾਪਰਦਾ ਜਾਂ ਦੁੱਖ ਸੁੱਖ ਦੇ ਸਾਂਝੀ ਹਮੇਸ਼ਾ ਹਰ ਇੱਕ ਦੇ ਰਹਿੰਦੇ ਨੇ, ਹਰ ਇੱਕ ਦੇ ਘਰ ਜਾ ਕੇ ਅਫਸੋਸ ਵੀ ਕਰਦੇ ਨੇ। ਕਈ ਵਾਰ ਅਸੀਂ ਦੇਖਿਆ ਖੁਸ਼ੀ ਗਮੀ ਦੇ ਮੌਕਿਆਂ ਦੇ ਵਿੱਚ ਉਹ ਪਹੁੰਚਦੇ ਨੇ।
ਹਾਂਜੀ, ਦੇਖੋ ਇਹ ਬਾਬਾ ਜੀ ਦਾ ਕਿਉਂਕਿ ਹੈ ਨਾ ਜੀ, ਇਹ ਬਾਬਾ ਜੀ ਦਾ
ਪਰ ਤੁਹਾਨੂੰ ਕੀ ਲੱਗਦਾ ਕਿ ਉਹ ਵਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਅੱਜ ਮੁਲਾਕਾਤ ਕਰ ਸਕਦੇ ਨੇ, ਤਾਂ ਕਿਸ ਵਿਸ਼ੇ ਤੇ ਜਿਹੜੀ ਉਹਨਾਂ ਦੀ ਗੱਲਬਾਤ ਹੈ ਹੋਏਗੀ?
ਦੇਖੋ ਜੀ, ਬਾਬਾ ਜੀ ਦਾ ਉਹਨਾਂ ਦੇ ਨਾਲ ਮਤਲਬ ਰਿਸ਼ਤੇਦਾਰੀ ਦਾ ਸੰਬੰਧ ਹੈ, ਕਿਉਂਕਿ ਮੈਡਮ ਗਨੀਵ ਕੌਰ ਨੇ ਜਿਹੜੇ ਗਨੀਵ ਕੌਰ ਗਰੇਵਾਲ, ਮਤਲਬ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਫੈਮਿਲੀ ਦੇ ਨੂੰ ਪਿਛਲਾ ਮਾਇਕੇ ਮਤਲਬ ਇਸ ਗਰੁੱਪ ਪਰਿਵਾਰ ਦੇ ਵਿੱਚ ਨੇ, ਉਹ ਇੱਕ ਮਤਲਬ ਨਜ਼ਦੀਕੀ ਰਿਸ਼ਤੇਦਾਰੀ ਹੋਣ ਦੇ ਕਾਰਨ ਮਤਲਬ ਫਰਜ਼ ਵੀ ਬਣਦਾ ਉਹਨਾਂ ਦਾ ਜਾਣ ਦਾ, ਜਿਹਾ ਜਿਹਾ ਵੀ ਕੋਈ ਮਤਲਬ ਰਾਇਬਾੜੀ ਦੇਣੀ ਹੈ, ਕੋਈ ਵਕੀਲ ਕਰਨਾ ਹੈ, ਕੋਈ ਕਿਸੇ ਨੂੰ ਕੀ ਕਹਿਣਾ ਹੈ, ਕਿਸੇ ਤੋਂ ਮਤਲਬ ਕਈ ਵਾਰੀ ਕੀ ਹੁੰਦਾ ਵੀ ਕੋਈ ਪਰਸਨਲ ਰੰਜਿਸ਼ਾਂ ਦੇ ਵਿੱਚ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਉਹ ਰੋਕਣੀਆਂ ਹੁੰਦੀਆਂ ਨੇ।
ਜੀ ਹੂੰ ਹੂੰ ਜੀ ਹੂੰ ਜੀ ਹੂੰ ਜੀ
ਕਾਫੀ ਕੰਮ ਹੁੰਦੇ ਨੇ, ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਕਿਸੇ ਦੇ ਉੱਤੇ ਵੀ ਕੋਈ ਪਰਚਾ ਪੈ ਸਕਦਾ ਉਹਦਾ ਸੱਚਾ ਝੂਠਾ ਦਾ ਦੇਖੋ ਉਹ ਤਾਂ ਮਾਨਯੋਗ ਕੋਰਟਾਂ ਨੇ, ਉਹ ਕੋਰਟਾਂ ਦੇਖਣਗੀਆਂ, ਕੋਰਟਾਂ ਨੇ ਫੈਸਲਾ ਦੇਣਾ, ਉਹਦੇ ਤੇ ਕੋਈ ਬੰਦਾ ਕਮੈਂਟ ਜੇ ਕਰਦਾ ਤਾਂ ਮਤਲਬ ਗਲਤ ਹੈ।
ਹੂੰ ਜੀ ਪਰ ਹਰਜਿੰਦਰ ਸਿੰਘ ਜੀ, ਉੱਥੇ ਹੀ ਸਾਡੇ ਆਮ ਲੋਕਾਂ ਦੇ ਰਾਹਤ ਕਾਰਜਾਂ ਦੇ ਲਈ ਸੀਐਮ ਮਾਨ ਦੇ ਵੱਲੋਂ ਦਿਨ ਰਾਤ ਇੱਕ ਕੀਤੀ ਜਾ ਰਹੀ ਹੈ ਤੇ ਅੱਜ ਜਿਹੜਾ ਦਸ ਲੱਖ ਰੁਪਏ ਦਾ ਕਾਰਡ ਬਣਨੇ ਆ ਜਿਹੜੇ, ਅੱਜ ਉਹਨਾਂ ਦੇ ਪਹਿਲਾ ਦਿਨ ਹੈ, ਉਹਨਾਂ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ।
ਹਾਂਜੀ, ਅੱਜ ਦੇਖੋ ਜਿਹੜਾ ਇਹ ਹਰ ਇੱਕ ਪਰਿਵਾਰ ਨੂੰ ਮਤਲਬ ਦਸ ਲੱਖ ਰੁਪਏ ਦਾ ਬੀਮਾ ਕਾਰਡ ਜਾਂ ਦੇਣਾ ਹੈਗਾ, ਉਹਦੇ ਦੋ ਜ਼ਿਲ੍ਹਿਆਂ ਦੇ ਵਿੱਚ ਅੱਜ ਸ਼ੁਰੂ ਹੋਇਆ ਪਿਆ, ਤਰਨਤਾਰਨ ਤੇ ਬਰਨਾਲਾ।
ਹਾਂਜੀ ਜੀ
ਇਸ ਕਰਕੇ ਮਤਲਬ ਇਹ ਬਹੁਤ ਹੀ ਵਧੀਆ ਉਪਰਾਲਾ ਹੈਗਾ। ਠੀਕ ਹੈ, ਇਹਨੂੰ ਲਾਗੂ ਹੋਣ ਤੇ ਥੋੜਾ ਜਿਹਾ ਟਾਈਮ ਲੱਗੂਗਾ। ਆਪਣਾ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੇ ਕਿਹਾ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਦਸੰਬਰ ਤੱਕ ਇਹਨੂੰ ਲਾਗੂ ਕਰ ਦਈਏ ਸਾਰੇ ਪੰਜਾਬ ਦੇ ਵਿੱਚ। ਮਤਲਬ ਇਹਦੇ ਇੱਕ ਐਂ ਕਹੀਏ ਵੀ ਸਿਹਤ ਕ੍ਰਾਂਤੀ ਦੇ ਵਿੱਚ ਚੁੱਕਿਆ ਗਿਆ ਇੱਕ ਨਵਾਂ ਕਦਮ ਹੈ ਇਹ।
ਜ਼ਰੂਰ ਕੀਤਾ ਜਾਣਾ ਚਾਹੀਦਾ ਸੀ, ਪਹਿਲੀਆਂ ਸਰਕਾਰਾਂ ਵੱਲੋਂ ਵੀ ਕੀਤਾ ਜਾਣਾ ਚਾਹੀਦਾ ਸੀ।
ਜੀ। ਹੂੰ।
ਕੱਲ ਵੀ ਆਪਾਂ ਲਾਈਵ ਕੀਤਾ ਸੀ ਵੀ ਇਲਾਜ ਮਹਿੰਗੇ ਹੋ ਗਏ, ਬਿਮਾਰੀਆਂ ਵੱਡੀਆਂ ਹੋ ਗਈਆਂ, ਟੈਸਟਾਂ ਤੇ ਖਰਚ ਹੋਣ ਲੱਗ ਗਏ, ਲੋਕਾਂ ਦੇ ਮਾਲੀ ਹਾਲਾਤ ਨੇ ਜਿਹੜੇ ਉਹ ਕੋਈ ਬਹੁਤੇ ਵਧੀਆ ਹੈ।
ਜੀ। ਹੂੰ। ਹੂੰ।
ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਇਹ ਸਰਕਾਰਾਂ ਨੂੰ ਰੈਗੂਲਰ ਜਿਹੜੀਆਂ ਚਾਲੂ ਕੀਤੀਆਂ ਰੱਖਣੀਆਂ ਚਾਹੀਦੀਆਂ ਨੇ, ਇਹਨਾਂ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇਨਸਾਨੀ ਜ਼ਿੰਦਗੀ ਬੜੀ ਮੁਸ਼ਕਲ ਨਾਲ ਮਿਲਦੀ ਹੈ। ਕਿਸੇ ਦੀ ਜ਼ਿੰਦਗੀ ਕੋਈ ਇਲਾਜ ਦੇ ਵੱਲੋਂ ਨਾ ਜਾਵੇ। ਮਾਨ ਸਾਹਿਬ ਨੇ ਸੋਚ ਕੇ ਬਹੁਤ ਹੀ ਵਧੀਆ ਤੇ ਸ਼ਲਾਘਾਯੋਗ ਜਿਹੜਾ ਫੈਸਲਾ ਉਹ ਲਿਆ।
ਜੀ। ਜੀ ਬਿਲਕੁਲ, ਪਰ ਉੱਥੇ ਹੀ ਜਦੋਂ ਕਹਿੰਦੇ ਨੇ ਕਿ ਮੁਸੀਬਤ ਤੋਂ ਬਾਅਦ ਇੱਕ ਫਰਿਸ਼ਤਾ ਆਉਂਦਾ ਹੈ ਜਾਂ ਨਵਾਂ ਹੀ ਇੱਕ ਸਵੇਰਾ ਆਉਂਦਾ ਹੈ, ਕਿਸੇ ਦਿਨ ਤਿਉਹਾਰਾਂ ਦੇ ਨਾਲ ਹੀ ਸਾਡੇ ਘਰਾਂ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਜਿਵੇਂ ਮਾਤਾ ਦੇ ਨਰਾਤੇ ਸ਼ੁਰੂ ਹੋਏ ਨੇ, ਨਵਰਾਤਰਿਆਂ ਦੇ ਵਿੱਚ ਚਾਰੇ ਪਾਸੇ ਇੱਕ ਖੁਸ਼ੀਆਂ ਦਾ ਮਾਹੌਲ ਤੇ ਇੱਕ ਬੜਾ ਸੋਹਣਾ ਜਿਹੜਾ ਵਾਤਾਵਰਨ ਹੈ ਉਹ ਸਿਰਜਿਆ ਜਾਂਦਾ ਹੈ। ਉਸ ਦੇ ਨਾਲ ਹੀ ਜਿਵੇਂ ਕੱਲ ਇੱਕ ਕਾਫੀ ਰਾਹਤ ਦੀ ਖਬਰ ਵੀ ਆਈ ਸੀ ਕਿ ਜੀ ਐਸ ਟੀ ਕਾਫੀ ਘਟਾ ਦਿੱਤਾ ਗਿਆ ਤੇ ਆਮ ਲੋਕਾਂ ਦੀਆਂ ਪਹੁੰਚ ਦੇ ਵਿੱਚ ਚੀਜ਼ਾਂ ਜਿਹੜੀਆਂ ਵੱਡੀਆਂ ਵਸਤੂ ਨੇ ਉਹ ਆ ਗਈਆਂ ਨੇ। ਤੇ ਨਾਲ ਹੀ ਅੱਜ ਦਸ ਲੱਖ ਰੁਪਏ ਦਾ ਜਿਹੜਾ ਕਾਰਡ ਹੈ ਇਹਨਾਂ ਦਾ, ਇਹਦੀ ਵੀ ਸ਼ੁਰੂਆਤ ਕੀਤੀ ਗਈ ਹੈ ਤੇ ਇਹ ਜਿਹੜੇ ਆਮ ਲੋਕਾਂ ਦੇ ਰਾਹਤ ਕਾਰਜਾਂ ਦੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜੀ ਸ਼ੁਰੂਆਤ ਹੋਣੀ ਸ਼ੁਰੂ ਹੋ ਗਈ ਹੈ।
ਹਾਂਜੀ, ਦੇਖੋ, ਇਹ ਸ਼ੁਰੂਆਤ ਬਹੁਤ ਅੱਛੀ, ਮਤਲਬ ਚੰਗੀ ਗੱਲ ਹੈ। ਜੇ ਕਿਸੇ ਤਰੀਕੇ ਨਾਲ ਲੋਕਾਂ ਦੇ ਉੱਤੇ ਮਾਲੀ ਬੋਝ ਹੈ ਜਿਹੜਾ ਉਹ ਘਟਦਾ, ਚਾਹੇ ਜੀਐਸਟੀ ਘਟਾਉਣ ਨਾਲ ਹੈ, ਚਾਹੇ ਸੈਂਟਰ ਦੇ ਜੀਐਸਟੀ ਨਾਲ ਹੈ, ਚਾਹੇ ਸਟੇਟ ਦੇ ਤੇ ਕੋਈ ਟੈਕਸ ਨਾਲ, ਕਿਸੇ ਵੀ ਤਰ੍ਹਾਂ ਦਾ ਜਿਹੜਾ ਕੋਈ ਟੈਕਸ ਘਟਾ ਕੇ ਕਿਸੇ ਵੀ ਚੀਜ਼ ਦੀ ਕੀਮਤ ਹੈ ਜਿਹੜੀ ਉਹ ਘਟਾਈ ਜਾਂਦੀ ਹੈ, ਤਾਂ ਲੋਕਾਂ ਵਾਸਤੇ ਥੋੜਾ ਜਿਹਾ ਉਤਸਵ ਦਾ ਮਾਹੌਲ ਹੀ ਹੁੰਦਾ ਹੈਗਾ।
ਹੂੰ। ਹੂੰ।
ਮਤਲਬ ਇਹ ਜ਼ਰੂਰੀ ਚੰਗੀ ਗੱਲ ਹੈ ਵੀ ਪੰਜਾਬ ਸਰਕਾਰ ਨੂੰ ਵੀ ਇਹਦੇ ਵਿੱਚ ਸਹਿਯੋਗ ਦੇਣਾ ਚਾਹੀਦਾ, ਸੈਂਟਰ ਸਰਕਾਰ ਨੂੰ ਵੀ ਸਹਿਯੋਗ ਦੇਣਾ ਚਾਹੀਦਾ।
ਹੂੰ।
ਸਾਡਾ ਜਿਹੜਾ ਵਪਾਰੀ ਵਰਗ ਹੈ ਉਹਨੂੰ ਵੀ ਸਾਨੂੰ ਮਤਲਬ ਜੇ ਕੋਈ ਸਰਕਾਰ ਇਸ ਤਰ੍ਹਾਂ ਕਰਦੀ ਹੈ, ਬੈਨੀਫਿਟ ਲੋਕਾਂ ਨੂੰ ਦਿੰਦੀ ਹੈ, ਤਾਂ ਉਹਨੂੰ ਜਲਦੀ ਤੋਂ ਜਲਦੀ ਜਿਹੜੇ ਸਟਾਕ ਜਾਂ ਰਜਿਸਟਰ ਨੇ ਜਾਂ ਮਤਲਬ ਹੋਰ ਚੀਜ਼ਾਂ ਨੇ ਲਾਗੂ ਕੀਤੀਆਂ ਜਾਣ, ਤਾਂ ਕਿ ਲੋਕਾਂ ਦੀ ਜੇਬ ਦੇ ਉੱਤੇ ਵਜ਼ਨ ਹੈ ਜਿਹੜਾ ਥੋੜਾ ਜਿਹਾ ਘੱਟ ਪਵੇ।
ਜੀ। ਹੂੰ। ਜੀ। ਹੂੰ।
ਮੈਡਮ, ਇੱਕ ਗੱਲ ਹੋਰ ਹੈ ਵੀ ਇੱਕ ਇਨਸਾਫ ਦੀ ਕਿਰਨ ਜਾਗੀ ਹੈ। ਚੰਡੀਗੜ੍ਹ ਦੇ ਵਿੱਚ ਇੱਕ ਔਰਤ ਕੁੱਤਾ ਲਈ ਜਾਂਦੀ ਸੀ, ਆਪਦਾ ਪਾਲਤੂ ਕੁੱਤਾ, ਉਹ ਕੁੱਤੇ ਨੇ ਕਿਸੇ ਹੋਰ ਔਰਤ ਨੂੰ ਕੱਟ ਲਿਆ, ਜਿਹਦੇ ਮਤਲਬ ਪਹਿਲਾ ਕੇਸ ਹੈ ਜਿਹੜਾ ਉਹ ਮਤਲਬ ਕੁੱਤੇ ਦਾ ਕੱਟਣ ਦਾ, ਉਹ ਜਨਾਨੀ ਤੇ ਕੁੱਤੇ ਦੇ ਉੱਤੇ ਕੇਸ ਕੀਤਾ ਗਿਆ।
ਹੂੰ। ਜੀ।
ਬਹੁਤ ਹੀ ਮਤਲਬ ਇੱਕ ਇਨਸਾਫ ਪਸੰਦ ਲੋਕਾਂ ਦੀ ਗੱਲ ਹੈ, ਕਿਉਂਕਿ ਕੱਲ ਇੱਕ ਗਿਆਰਾਂ ਸਾਲ ਦੀ ਲੜਕੀ ਨੂੰ ਨੰਗਲ ਸ਼ਹਿਰ ਦੇ ਵਿੱਚ ਮਤਲਬ ਕੁੱਤੇ ਨੋਚ ਨੋਚ ਕੇ ਖਾ ਕੇ, ਹਾਲਾਤ ਬਹੁਤ ਹੀ ਗੰਭੀਰ ਬਣੀ ਹੋਈ ਹੈ।
ਹੂੰ। ਹੂੰ। ਜੀ।
ਇਸ ਕਰਕੇ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਜੇ ਕੋਈ ਕੁੱਤਾ ਲਈ ਫਿਰਦਾ ਜਾਂ ਕੋਈ ਕੁੱਤੇ ਦੇ ਕੋਲ ਕਿਊ ਆਰ ਕੋਡ ਨਹੀਂ ਹੈ, ਉਹਦੇ ਉੱਤੇ ਪਰਚਾ ਦਰਜ ਕਰਵਾ ਕੇ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਉਹ ਕਿਸੇ ਨੂੰ ਕੱਟਿਆ ਨਾ ਤੇ ਉਹਦੇ ਹਰਸੇ ਕੁੱਤੇ ਦੇ ਟੀਕੇ ਨਾ ਲੱਗਣ, ਕਿਉਂਕਿ ਅੱਜ ਕੱਲ੍ਹ ਕੁੱਤਿਆਂ ਦਾ ਜਿਹੜਾ ਮੇਟ ਦਾ ਟਾਈਮ ਹੈ, ਇਹਦੇ ਵਿੱਚ ਕੁੱਤੇ ਭਿਆਨਕ ਰੂਪ ਹੈ ਜਿਹੜਾ ਉਹ ਅਖਤਿਆਰ ਕਰ ਲੈਂਦੇ ਨੇ।
ਹੂੰ। ਹੂੰ। ਜੀ। ਹੂੰ। ਜੀ।
ਚੰਡੀਗੜ੍ਹ ਦੇ ਵਿੱਚ ਛੱਬੀ ਹਜ਼ਾਰ ਲੋਕ ਨੇ ਜਿਹੜੇ ਤਿੰਨ ਮਹੀਨਿਆਂ ਦੇ ਵਿੱਚ ਕੱਟ ਲਏ ਗਏ ਨੇ। ਹਿੰਦੁਸਤਾਨ ਲੈਵਲ ਤੇ ਸੈਂਤੀ ਲੱਖ ਲੋਕ ਨੇ ਜਿਹੜੇ ਉਸ ਕੁੱਤਿਆਂ ਦੇ ਦੁਆਰਾ ਕੱਟੇ ਗਏ ਨੇ। ਮਤਲਬ ਇਸ ਤਰ੍ਹਾਂ ਇਸ ਚੀਜ਼ ਨੂੰ ਇੱਕ ਲਹਿਰ ਬਣਾਈਏ ਤਾਂ ਕਿ ਕੁੱਤਾ ਮੁਕਤ ਭਾਰਤ ਹੈ ਜਿਹੜਾ ਉਹ ਹੋ ਜੇ, ਤਾਂ ਚੰਗੀ ਗੱਲ ਹੈ।
ਜੀ। ਹੂੰ।
ਇਹਦੇ ਵਿੱਚ ਸਾਨੂੰ ਮਤਲਬ ਡਿੱਕਾ ਨਹੀਂ ਉਡਾਉਣਾ ਚਾਹੀਦਾ, ਕੋਰਟਾਂ ਦੇ ਜੋ ਫੈਸਲੇ ਨੇ ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਣਾ ਚਾਹੀਦਾ।
ਜੀ ਜੀ। ਹੂੰ। ਹੂੰ। ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਮਾਨਸਾ ਤੋਂ ਡਾਕਟਰ ਰਜਿੰਦਰ ਜੀ, ਜੋ ਅਕਸਰ ਸਾਡੇ ਨਾਲ ਜੁੜ ਜਾਂਦੇ ਨੇ ਤੇ ਸਾਨੂੰ ਆਪਣੇ ਜਿਹੜੇ ਕੀਮਤੀ ਵਿਚਾਰ ਉਹ ਜ਼ਰੂਰ ਸਾਂਝੇ ਕਰਦੇ ਨੇ। ਪਰ ਜਿੱਥੇ ਕਿ ਇਹਨਾਂ ਦਾ ਕਹਿਣਾ ਸੀ ਕਿ ਕਿਸਾਨ ਆਗੂਆਂ ਦੀ ਜਿੱਥੇ ਪੂਰਾ ਪੰਜਾਬ ਉਹਨਾਂ ਤੇ ਵਿਸ਼ਵਾਸ ਕਰਦਾ ਹੈ ਤੇ ਅੱਖਾਂ ਮੀਚ ਕੇ ਜਿਸ ਤਰ੍ਹਾਂ ਉਹ ਕਹਿੰਦੇ ਨੇ ਉਹਨਾਂ ਦੇ ਫੈਸਲੇ ਆ ਜਿਹੜੇ ਉਹ ਮੰਨੇ ਜਾਂਦੇ ਨੇ, ਪਰ ਕਿਤੇ ਨਾ ਕਿਤੇ ਜੇਕਰ ਆਪਸ ਦੇ ਵਿੱਚ ਹੀ ਇਹ ਦੋ ਧੜੇ ਭਿੜਦੇ ਨੇ ਤਾਂ ਪੰਜਾਬ ਨੂੰ ਸੇਧ ਕਿੱਧਰ ਨੂੰ ਦੇਣਗੇ? ਜੇਕਰ ਅਸੀਂ ਸਰਕਾਰਾਂ ਦੇ ਹੱਥ ਜਾਂਦੇ ਹਾਂ ਤਾਂ ਸਰਕਾਰਾਂ ਸਾਡੀਆਂ ਨਹੀਂ ਸੁਣਦੀਆਂ, ਜੇ ਕਿਸਾਨੀ ਇਹਨਾਂ ਦੇ ਹੱਥਾਂ ਵਿੱਚ ਜਾਂਦੀ ਹੈ ਤਾਂ ਅਗਾਂਹ ਕਿਸਾਨੀ ਵੀ ਦੋ ਧੜਿਆਂ ਦੇ ਵਿੱਚ ਜਾਂ ਤਿੰਨਾਂ ਦੇ ਵਿੱਚ ਵੰਡੀ ਜਾਂਦੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਵੀ ਉਗਰਾਹਾਂ ਨੂੰ ਇੱਕ ਸ਼ਰੇਆਮ ਬਿਆਨਬਾਜ਼ੀ ਕੀਤੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਕਿ ਜੇਕਰ ਤੁਸੀਂ ਮਾਫੀ ਨਹੀਂ ਮੰਗੀ ਤਾਂ ਜਿਹੜੀਆਂ ਤੁਹਾਡੀਆਂ ਸੈਂਟਰ ਗਵਰਨਮੈਂਟ ਨੂੰ ਮੰਗਾਂ ਨੂੰ ਲੈ ਕੇ ਜਿਹੜਾ ਚਿੱਠੀ ਦੇ ਵਿੱਚ ਲਿਖਤੀ ਤੁਸੀਂ ਜੋ ਭੇਜਿਆ ਸੀ ਉਸ ਨੂੰ ਅਸੀਂ ਸ਼ਰੇਆਮ ਲੋਕਾਂ ਦੇ ਵਿੱਚ ਜਿਹੜਾ ਕਿ ਬਿਆਨਬਾਜ਼ੀ ਤੁਸੀਂ ਸਾਡੇ ਖਿਲਾਫ ਕਰ ਰਹੇ ਹੋ, ਲੋਕਾਂ ਦੇ ਵਿੱਚ ਜਿਹੜੀਆਂ ਅਸੀਂ ਚੀਜ਼ਾਂ ਨੇ ਤੁਹਾਡੀਆਂ ਉਹ ਸਾਹਮਣੇ ਰੱਖ ਦੇਵਾਂਗੇ, ਜਿਨ੍ਹਾਂ ਨੂੰ ਲੈ ਕੇ ਆਪਸ ਦੇ ਵਿੱਚ ਦੋਨਾਂ ਧਿਰਾਂ ਦੇ ਵਿੱਚ ਕਾਫੀ ਜਿਹੜੀ ਇੱਕ ਦੂਜੇ ਦੇ ਖਿਲਾਫ ਭੜਕਾਊ ਬਿਆਨ ਨੇ ਉਹ ਸਾਹਮਣੇ ਆ ਰਹੇ ਨੇ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਭੋਲੇ ਭਾਲੇ ਉਹਨਾਂ ਪਿੰਡਾਂ ਦੇ ਲੋਕਾਂ ਦੇ ਕਿਸਾਨਾਂ ਦੀ, ਚਾਹੇ ਉਹ ਛੋਟਾ ਕਿਸਾਨ ਹੈ ਚਾਹੇ ਉਹ ਵੱਡਾ ਕਿਸਾਨ ਹੈ, ਤੇ ਉਹ ਜਿਹੜੇ ਕਿਸਾਨ ਸਾਡੇ ਆਗੂ ਨੇ, ਜੇਕਰ ਉਹ ਕਹਿ ਦੇਣ ਨਾ ਵੀ ਕਹਿੰਦੇ ਹੁੰਦੇ ਆ ਵੱਡਾ ਕਹਿ ਦੇਵੇ ਵੀ ਖੜਾ ਹੋ ਜਾ ਤੇ ਖੜਾ ਹੋ ਜਾਂਦੇ ਨੇ, ਜੇਕਰ ਕਹਿਣ ਬੈਠ ਜਾ ਤੇ ਬੈਠ ਜਾਂਦੇ ਨੇ। ਜੇਕਰ ਸਾਡੇ ਲੀਡਰ, ਸਾਡੇ ਅਗਾਂਹ ਚੱਲਣ ਵਾਲੇ, ਸਾਨੂੰ ਉਂਗਲ ਫੜ ਕੇ ਚਲਾਉਣ ਵਾਲੇ ਬੰਦੇ ਹੀ ਆਪਸ ਦੇ ਵਿੱਚ ਪੋਲੀਟੀਕਲ ਲੀਡਰਾਂ ਦੇ ਵਾਂਗੂ ਇਸ ਤਰ੍ਹਾਂ ਭਿੜਨਗੇ ਤਾਂ ਪੰਜਾਬ ਦੀ ਕਿਸਾਨੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲ ਹੋਵੇਗਾ, ਇਸ ਤੋਂ ਅਸੀਂ ਸਾਰੇ ਚੰਗੀ ਤਰ੍ਹਾਂ ਜਾਣੂ ਆ। ਸਾਡੇ ਤੋਂ ਕੁਝ ਵੀ ਨਹੀਂ ਲੁਕਿਆ, ਪਰ ਫਿਰ ਵੀ ਸਾਨੂੰ ਇੱਕ ਸਮਝ ਦੇ ਨਾਲ, ਸੂਝ-ਬੂਝ ਦੇ ਨਾਲ ਇੱਕ ਬੰਦੇ ਨੂੰ ਜਿਸ ਦਾ ਤੁਸੀਂ ਸਾਥ ਦੇਵੋ, ਜੋ ਸਹੀ ਕਰ ਰਿਹਾ ਤੇ ਤੁਹਾਡੇ ਹੱਕ ਦੇ ਵਿੱਚ ਚੱਲ ਰਿਹਾ, ਉਸ ਦਾ ਹੱਕ ਦੇਵੋ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਬੀਤੀ ਦਿਨ ਨਾਭਾ ਦੇ ਵਿੱਚ ਜੋ ਡੀਐਸਪੀ ਮਨਦੀਪ ਕੌਰ ਜੀ ਦੇ ਨਾਲ ਹੋਇਆ, ਉਹ ਬਹੁਤ ਹੀ ਮੰਦਭਾਗੀ ਘਟਨਾ ਸੀ। ਇੱਕ ਪੰਜਾਬ ਦੀ ਧੀ, ਜਿੱਥੇ ਤੁਸੀਂ ਮਾਣ ਮਹਿਸੂਸ ਕਰਦੇ ਹੋ ਕਿ ਇੰਨੇ ਵੱਡੇ ਅਹੁਦੇ ਤੇ ਜਿਹੜੇ ਪੰਜਾਬ ਦੀ ਧੀ ਨੇ ਸਾਡੀ ਅਫਸਰ ਲੱਗੀ ਹੈ, ਪਰ ਦੂਜੇ ਪਾਸੇ ਤੁਸੀਂ ਉਸਦੇ ਵਾਲਾਂ ਨੂੰ ਹੱਥ ਪਾਉਂਦੇ ਹੋ। ਤੇ ਉੱਥੇ ਹੀ ਕਿਸਾਨਾਂ ਦਾ ਦੋਸ਼ ਸੀ ਕਿ ਸਾਡੇ ਉੱਪਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਗੱਡੀ ਆ ਉੱਪਰ ਚੜਾਈ ਜਾ ਰਹੀ ਸੀ। ਸੋ ਇਸ ਦੋਨਾਂ ਧਿਰਾਂ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਇਸ ਦੀ ਆਪਦੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਨਾ ਭੁੱਲਣਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਗਿਆਰਾਂ ਵਜੇ ਲਾਈਵ ਦੀ ਅਪਡੇਟ ਤੇ ਨਵਾਂ ਕੋਈ ਹੋਰ ਮੁੱਦਾ ਲੈ ਕੇ ਜਲਦੀ ਤੁਹਾਡੇ ਨਾਲ ਜੁੜਾਂਗੇ। ਤਦ ਤੱਕ ਲਈ ਮੈਨੂੰ ਦੇਵੋ।